ਹਾਂਜੀ, welcome to vlog. ਅੱਜ ਲੱਗੇ ਹਾਂ ਜੀ ਆਪਾਂ ਖਾਦ ਪਾਉਣ ਵਿੱਚ ਪਾ ਕੇ Cartap। Jhona ਹੋ ਗਿਆ ਜੀ ਦਿਨ ਬਤਾਲੀ ਦਾ ਆਪਣਾ, ਤੇ ਇਹਨੂੰ ਹੁਣ ਜ਼ਰੂਰਤ ਹੈ ਇਸ ਟਾਈਮ ਤੇ, ਕਿਉਂਕਿ ਇਸ ਟਾਈਮ ਤੇ ਹੁੰਦੀ ਹੁੰਦੀ ਹੈ ਸੁੰਡੀ ਦਾ ਅਟੈਕ, ਗੋਭ ਦੀ ਸੁੰਡੀ ਤੇ ਪੱਤਾ ਲਪੇਟ, ਜਿਸ ਤੋਂ ਬਚਾਅ ਕਰਨ ਲਈ ਆਪਾਂ ਨੂੰ ਖਾਦ ਵਿੱਚ ਰਲਾ ਕੇ ਜਾਂ ਮਿੱਟੀ 'ਚ ਰਲਾ ਕੇ ਤੁਸੀਂ Cartap, ਕੈਲਡਰੇਨ ਜਾਂ ਪਦਾਨ ਦਾ ਛੱਟਾ ਦੇ ਸਕਦੇ ਹਾਂ। ਅਸੀਂ ਜੋ ਵਰਤ ਲਏ ਹਾਂ ਉਹ ਤੁਹਾਨੂੰ ਦਿਖਾਉਂਦੇ ਹਾਂ ਤੇ ਕਿੰਨੀ ਡੋਜ਼ ਪਾ ਰਹੇ ਹਾਂ ਉਹ ਵੀ ਤੁਹਾਨੂੰ ਦੱਸਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਤੇ ਕਮੈਂਟ ਕਰਨਾ ਨਾ ਭੁੱਲਿਓ, ਤੁਸੀਂ ਕਿਹੜੀ ਖਾਦ ਪਾਉਂਦੇ ਆ, ਨਾਲ ਪਦਾਨ ਪਾਉਂਦੇ ਆ ਜਾਂ ਫਟੇਰਾ ਜਾਂ Cartap ਕੀ ਪਾਉਂਦੇ ਆ। ਟਰੈਕਟਰ ਘਟਾ ਦੇਣੀ ਆਵਾਜ਼। ਆਪਾਂ ਪਾ ਰਹੇ ਹਾਂ ਜੀ ਸ਼੍ਰੀ ਰਾਮ ਦੀ Cartap। ਝੋਲੀ ਲਿਆਇਓ, ਝੋਲੀ ਲੱਭਣੀ ਪੈਣੀ ਆ। ਦੇਖ ਸਕਦੇ ਤੁਸੀਂ ਆਹ ਦਾਣੇਦਾਰ, ਇੱਕ ਕਿੱਲੇ ਦੀ ਅਸੀਂ ਘੱਟੋ ਘੱਟ ਇਹ ਸੱਤ ਤੋਂ ਅੱਠ ਕਿਲੋ ਪਾ ਰਹੇ ਹਾਂ ਤਾਂ ਜੋ ਰਿਜ਼ਲਟ ਇਹਦਾ ਵਧੀਆ ਮਿਲੇ, ਘੱਟ ਪਾਉਣ ਦਾ ਫਾਇਦਾ ਨਹੀਂ ਹੁੰਦਾ। ਸੋ ਰਲਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ ਖਾਦ ਦਾ ਰੰਗ। ਸ਼੍ਰੀ ਰਾਮ ਦੀ Cartap। ਕੋਸ਼ਿਸ਼ ਕਰੋ ਇਹਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਜਾਵੇ, ਕਿਉਂਕਿ ਯੂਰੀਆ ਦੇ ਨਾਲ ਰੱਖ ਕੇ ਹੀ ਇਹਨੇ ਪੈਣਾ ਆ, ਛੱਟਾ ਆਉਣਾ ਪੂਰੇ ਖੇਤ 'ਚ ਤੇ ਅਸਰ ਵਧੀਆ ਦਿੰਦਾ, ਰਿਜ਼ਲਟ ਸੋਹਣਾ ਮਿਲਦਾ ਆ। ਤੇ ਕੋਸ਼ਿਸ਼ ਕਰੋ ਜਿੰਨੀ ਵਧੀਆ ਰਲਾਈ ਰਲੂਗੀ ਖਾਦ, ਉਨਾ ਹੀ ਜ਼ਿਆਦਾ ਇਹਦਾ ਆਪਾਂ ਨੂੰ ਬੈਨੀਫਿਟ ਮਿਲੂਗਾ। ਸੋ ਹੁਣ ਭਰਦੇ ਝੋਲੀ ਤੇ ਚੱਲਦੇ ਖੇਤ ਵੱਲ ਨੂੰ। ਤੁਸੀਂ ਕਮੈਂਟ ਜ਼ਰੂਰ ਕਰਿਓ ਤੁਸੀਂ ਕਿਹੜੀ ਖਾਦ ਪਾ ਰਹੇ ਆ, ਪਦਾਨ, ਫਟੇਰਾ ਜਾਂ Cartap, ਤੇ ਕਿੰਨੇ ਕਿਲੋ ਤੁਹਾਡੀ ਡੋਜ਼ ਹੈ ਪਾਉਣ ਦੀ ਤੇ ਕਿਹੜੀ ਸਟੇਜ ਤੇ ਆ ਕੇ ਪਾਉਂਦੇ ਹੋ ਤੁਸੀਂ, ਕਮੈਂਟ ਕਰਨਾ ਨਾ ਭੁੱਲਿਓ। ਚਲੋ ਆਪਾਂ ਹੁਣ ਭਰਦੇ ਹਾਂ ਝੋਲੀ ਤੇ ਚੱਲਦੇ ਖੇਤ 'ਚ। ਲਓ ਜੀ, ਖੇਤ 'ਚ ਪਹੁੰਚ ਚੁੱਕੇ ਆਪਾਂ, ਇੱਕ ਝੋਲੀ ਪਾਤੀ ਆ ਤੇ ਗਰਮੀ ਬਹੁਤ ਆ, ਤੇ ਇਹ ਉਹ ਸਿਰੇ ਤੱਕ ਪਾਉਣੀ ਆ, ਦੋ ਬੋਰੇ ਪੈ ਜਾਣੇ ਆ ਆਪਣੇ ਤੇ ਅੱਠ ਕਿਲੋ ਦੇ ਹਿਸਾਬ ਨਾਲ Cartap ਪਾ ਰਹੇ ਹਾਂ ਸ਼੍ਰੀ ਰਾਮ ਦੀ। ਵੀਡੀਓ ਨੂੰ Like ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ। ਤੁਹਾਨੂੰ ਖਾਦ ਪੈਂਦੀ ਦਿਖਾਈਏ ਥੋੜ੍ਹੀ ਜਿਹੀ ਹੈ। ਠੀਕ ਆ, ਜਿੰਨਾ ਪਤਲਾ ਛਿੱਟਾ ਹੋਵੇ ਉਨਾ ਵਧੀਆ, ਕਿਉਂਕਿ ਮ- ਝੋਨਾ ਆਪਣਾ ਸੋਹਣਾ ਮੱਲਿਆ ਆ ਤੇ ਵਾਧੂ ਖਾਦ ਪਾਉਣ ਦਾ ਨਹੀਂ ਫਾਇਦਾ ਆਪਾਂ ਨੂੰ। ਪਤਲਾ ਛਿੱਟਾ ਮਾਰ ਰਹੇ ਹਾਂ ਤਾਂ ਜੋ ਹਾਈਟ ਠੀਕ ਰਹੇ। ਹੁਣ ਹਾਈਟ ਮੇਰੇ ਲੱਕ ਤੋਂ ਉੱਪਰ ਹੋ ਗਈ ਆ ਤੇ ਆਪਾਂ ਬਹੁਤੀ ਹਾਈਟ ਨਹੀਂ ਵਧਾਉਣੀ ਇਹਦੀ, ਕਿਉਂਕਿ ਗਾਂਹ ਡਿੱਗਣ ਦਾ ਡਰ ਹੋ ਜਾਂਦਾ ਆ। ਇਸ ਲਈ ਖਾਦ ਪਾਓ ਹਿਸਾਬ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬਾਅਦ 'ਚ ਤੁਹਾਨੂੰ ਦਿਖਾਉਂਦੇ ਆ ਇੱਕ ਹੋਰ ਚੀਜ਼। ਵੀਡੀਓ ਨਾਲ ਜੁੜੇ ਰਹੋ, ਦੇਖਦੇ ਰਹੋ ਵਲੌਗ।
ਸੋ ਖਾਦ ਪਾਉਂਦੇ ਹੋਏ ਦੇਖੇ ਬੌਣੇ ਬੂਟੇ, ਇਹ ਕਿੰਨਾ ਫਰਕ ਆ। ਇਹ ਹਾਈਬ੍ਰਿਡ ਵੀ ਆ, ਬਟ ਫਿਰ ਵੀ ਇਹਦੇ ਵਿੱਚ ਬੌਣਾ ਬੂਟਾ ਆ। ਨਹੀਂ ਤਾਂ ਜਿੱਦਾਂ ਖੇਤੀ ਮਾਹਿਰਾਂ ਦਾ ਕਹਿਣਾ ਆ ਇੱਕ ਸੌ ਚੌਦਾਂ, ਇੱਕ ਸੌ ਅਠਾਈ ਜਾਂ ਇੱਕ ਸੌ ਇਕੱਤੀ ਵਿੱਚ ਹੀ ਬੌਣਾ ਬੂਟਾ ਆ, ਬਟ ਨਹੀਂ, ਐਤਕੀ ਮੌਸਮ ਦੀ ਮਾਰ ਆ ਜਾਂ ਕੁਛ ਬੂਟੇ ਹੀ ਵਾਇਰਸ ਵਾਲੇ, ਐਤਕੀ ਕੀ ਹਿਸਾਬ ਕਿਤਾਬ ਆ ਕਿਸੇ ਨੂੰ ਨਹੀਂ ਪਤਾ ਇਹ ਬੂਟਾ ਕਿਉਂ ਹੋ ਰਿਹਾ ਆ ਤੇ ਕੀ ਇਹਦੀ ਦਵਾਈ ਆ। ਸੋ ਵੀਡੀਓ ਨੂੰ ਦੇਖਣ ਲਈ ਧੰਨਵਾਦ। ਅਗਲਾ ਬਲੌਗ ਵੀ ਜ਼ਰੂਰ ਦੇਖਿਓ। ਹੁਣ ਖਾਦ ਪਾ ਦਈਏ ਜਿਹੜੀ ਰਹਿ ਗਈ ਆ, ਸਾਹ ਬਹੁਤ ਚੜ੍ਹ ਗਿਆ ਆ। ਤੇ ਕਮੈਂਟ ਜ਼ਰੂਰ ਕਰਿਓ ਬਲੌਗ ਤੇ। ਬਾਕੀ ਮੈਂ ਡੋਜ਼ ਇੱਕ ਵਾਰੀ ਕਮੈਂਟ 'ਚ ਦੱਸ ਦੂੰਗਾ ਕਿੰਨੀ ਪਾਈ ਦੁਬਾਰਾ।